ਹਾਂਜੀ ਜਿਵੇਂ ਸਾਰੇ ਜਾਣਦੇ ਹੈਗੇ ਆ ਲੋਕ ਸਭਾ ਇਲੈਕਸ਼ਨ 2024 ਉਹਦਾ ਜੋ 7ਵੇਂ ਫੇਸ ਦੇ ਵਿੱਚ ਪੰਜਾਬ ਦੀ ਇਲੈਕਸ਼ਨ ਹੋਣ ਵਾਲੀ ਹੈਗੀ ਆ ਕੱਲ ਸਵੇਰੇ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ 1 ਜੂਨ ਦਾ ਉਹਨਾਂ ਦੇ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਸਾਰੇ ਏਰੀਆ ਅੱਜ ਡੋਮਿਨੇਟ ਕਰ ਰਹੇ ਹੈਗੇ ਆ ਸਵੇਰ ਤੋਂ ਅੱਜ ਸਵੇਰ ਤੋਂ ਹੀ ਵਕ ਵਕ ਸਬ ਡਿਵੀਜ਼ਨਾਂ ਦੇ ਵਿੱਚ ਤੁਸੀਂ ਦੇਖੀ ਹੋਣੇ ਕਿ ਫਲੱਗ ਵਾਰਚਸ ਵੀ ਹੋਏ ਨੇ ਆਪਣੀ ਰਿਸਰਚ ਆਪਰੇਸ਼ਨਸ ਵੀ ਚੱਲੇ ਆ ਹੁਣ ਵੀ ਅਸੀਂ ਜਦੋਂ ਇਲੈਕਸ਼ਨ ਇਲੈਕਸ਼ਨ ਪ੍ਰੋਸੈਸ ਸ਼ੁਰੂ ਹੋਣ ਦੇ ਸਾਨੂੰ ਹੁਣ 8 ਘੰਟੇ ਬਚੇ ਹੈਗੇ ਆ ਉਹ ਤੋਂ ਪਹਿਲੇ ਵੀ ਅਸੀਂ ਡੋਮੀਨੇਟ ਕਰਕੇ ਰੱਖ ਰਏ ਆ ਤਾਂ ਕਿ ਪਬਲਿਕ ਦੇ ਮਨ ਦੇ ਵਿੱਚ ਇੱਕ ਸੇਫ ਫੀਲ ਆ ਜਾਏ ਸਿਕਿਉਰ ਫੀਲ ਆ ਜਾਏ ਕਿ ਪੁਲਿਸ ਉਹਨਾਂ ਵਾਸਤੇ 24 ਘੰਟੇ ਕੰਮ ਤੇ ਤਨਾਤ ਹੈਗੀ ਆ ਸਾਡੇ ਨਾਲ ਆਪਣੀ ਸੀਏਪੀਐਫ ਦੀ ਫੋਰਸ ਹੈਗੀ ਆ ਜੋ ਬਾਹਰਲੀ ਫੋਰਸ ਹੈਗੀ ਆ ਤਾਂ ਕਿ ਉਹਨਾਂ ਦੇ ਮਨ 'ਚ ਕੋਈ ਵੀ ਅਗਰ ਇਹ ਆਸ਼ੰਕਾ ਹੋਵੇ ਕਿ ਕੋਈ ਮਾੜੇ ਅਨਸਰ ਹੈਗੇ ਨੇ ਕੋਈ ਇਹਨਾਂ ਦਾ ਮਤਲਬ ਰੋਕ ਸਕਦੇ ਹੈਗੇ ਕੋਈ ਝਗੜਾ ਹੋ ਸਕਦੇ ਆ ਉਹ ਕੋਈ ਚੀਜ਼ ਲੋਕਾਂ ਦੇ ਮਨ 'ਚ ਨਾਰਾਵੇ तैयार है जी अपने फोर्स बाहर है गे, पूरे पीसफुल इलेक्शन जो है फेयर एंड फ्री इलेक्शन एंड सेलेक्शन बिलकुल जी बिलकुल हमने हर कोई चीज दिमाग रखनी होंगी करके ही अज का हम जो सात डोमीनेशन है ਉਸ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਹੀ ਹੈਗੇ ਕਿਉਂਕਿ ਕੰਪਲੇਂਟ ਆਉਂਦੇ ਨੇ ਕਿ ਕਿਥੇ ਕੋਈ ਥਾਂ ਤੇ ਸ਼ਰਾਬ ਦੀ ਵੰਡ ਹੋ ਸਕਦੀ ਆ ਜਾਂ ਕਿਥੇ ਫ੍ਰੀ ਬੀਜ਼ ਜੋ ਦਿੱਤੀ ਜਾਂਦੀ ਹੈ ਕੋਈ ਸਾੜੀ ਹੋ ਗਿਆ ਜਾਂ ਕੋਈ ਕਪੜੇ ਹੋ ਗਏ ਜਾਂ ਪੈਸੇ ਹੋ ਗਏ। ਉਹਨਾਂ ਚੀਜ਼ਾਂ ਨੂੰ ਵੀ ਧਿਆਨ ਵਿੱਚ ਰੱਖਦੇ ਹੋਏ ਕਿ ਉਹ ਉਹ ਐਡੀ ਦੀ ਕੋਈ ਚੀਜ਼ ਨਾ ਹੋਵੇ। ਉਹਦੇ ਕਰਕੇ ਪੁਲਿਸ ਜੋ ਹੈਗੇ ਪੂਰੀ ਅੱਜ ਰਾਤ ਵੀ ਗਸ਼ਟੇ ਰਹੇ।